ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਜਿਦਾ ਆਪ ਸਾਰੇ ਜਾਣਦੇ ਆ ਜੀ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਆ ਹੜ੍ਹਾਂ ਦੇ ਕਾਰਨ ਮੇਰੀ ਸਾਰਿਆਂ ਨੂੰ ਬੇਨਤੀ ਆ ਜੀ ਆਪਣੇ ਆਪਣੇ ਇਲਾਕੇ ਦਾ ਆਪਣਾ ਆਪਣੇ ਪਿੰਡ ਆਪਣੇ ਆਪਣੇ ਸ਼ਹਿਰ ਜਿਹਨੂੰ ਵੀ ਕਿਸੇ ਨੂੰ ਮਦਦ ਦੀ ਲੋੜ ਆ ਜ਼ਰੂਰ ਕਰੋ ਔਰ ਮੈਂ ਇਥੇ ਬਹੁਤ ਸ਼ੁਕਰਾਨਾ ਕਰਦਾ ਜੀ ਅ ਰਵੀ ਖਾਲਸਾ ਈਟ ਤੋਂ ਉਹਨਾਂ ਦੀ ਟੀਮ ਪੂਰੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਜੋਰਾ ਸ਼ੋਰਾ ਤੇ ਲੱਗੀ ਹੋਈ ਆ ਸੋ ਬਾਕੀ ਵੀ ਸਾਰਿਆਂ ਨੂੰ ਅਪੀਲ ਆ ਕਿ ਜਿਹੜੀਆਂ ਵੀ ਆ ਜਿੰਨੀ ਤੁਸੀਂ ਮਦਦ ਕਰ ਸਕਾਂ ਤੇ ਆਪਣਾ ਲੋ ਜਰੂਰ ਕਰੋ ਮੈਂ ਵੀ ਜਿੰਨੀ ਆਪਣੇ ਲੋ ਕਰ ਰਿਹਾ ਆ ਆ ਬਹੁਤ بڑا ਸਮਾਂ ਇਸ ਵੇਲੇ ਪੰਜਾਬ ਤੇ ਪਰ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਆ ਸੋ ਮਾਲਕ ਅੱਗੇ ਬਸਰਦਾਸ ਕਰਨੀ ਆ ਚੜ੍ਹਦੀ ਕਲਾ 'ਚ ਰਹਿਣਾ ਤੇ ਜਿੰਨੇ ਵੀ ਮਦਦ ਕਰ ਸਕਦੇ ਜੁੜ ਕਰੋ ਸੋਇਕੋਰੀ ਫਿਰ ਖਾਸ ਹੈਰ ਤੋਂ ਰਵੀ ਖਾਲਸਾ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰਾਂ ਉਹਨਾਂ ਦੇ ਜਿਹੜੇ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਦੱਸ ਮਿਲੇ ਸੋਮਾਲ ਕਾ ਕਰਪਾ ਕਰੇ ਜੀ ਵਾਈਗੁਸ਼ਿਕਾ ਖਾਲਸਾ ਵਾਈਗੁਜੀ ਕੀ ਫਤ